ਸਕੀਨੀ ਦਾ ਅਠਾਰਾਂ ਸਾਲ ਦੀ ਕੁੜੀ ਇਹਦੀ ਛੱਡੀ ਵੀ ਹੈ। ਕਿਹਦੀ? ਭਗਵੰਤ ਮਾਨ ਦੀ ਲੰਡੂ ਦੀ। ਮੈਂ ਸੁਪਰੀਮ ਕੋਰਟ ਦਾ ਵਕੀਲ ਹੈ ਤੇ ਭਗਵੰਤ ਮਾਨ, ਉਹਦੀ ਮਾਂ ਦਾ ਨਾਂ ਹਰਬੰਸ ਕੌਰ ਹੈ, ਹਰਪਾਲ ਕੌਰ, ਹਰਪਾਲ ਕੌਰ ਤੇ ਪਿਓ ਦਾ ਨਾਂ ਮਹਿੰਦਰ ਸਿੰਘ ਆ, ਸਤੌਜ ਦੇ ਹੈ। ਹਰਭਜਨ ਮਾਨ ਇਹਨਾਂ ਦਾ ਰਿਸ਼ਤੇਦਾਰ ਹੈ, ਸਾਡੇ ਵਿਆਹ ਹੋਇਆ। ਐਵੇਂ ਹੁੰਦਾ ਸਾਡੇ ਟੱਬਰਾਂ ਦੇ ਚ ਸਾਰੇ ਬੈਠੇ। ਉਹਦੇ ਵਿੱਚ ਉਹ ਮੇਰੀ ਭੂਆ ਲੱਗਦੀ ਹੈ। ਇਹਦੀ ਪਹਿਲੀ ਤੀਵੀਂ, ਮੈਂ ਤੀਵੀਂ ਕਹਿ ਬੈਠਾ, ਪਰ ਸਾਡੀ ਧੀ ਬਾੜੇਵਾਲ ਦੀ ਸੀ। ਪਤਾ ਤੁਹਾਨੂੰ? ਪਤਾ ਹੋਣਾ ਕੁੜੀਏ, ਜਿਵੇਂ ਤੂੰ ਸਿਰ 'ਚ ਮਾਰਿਆ, ਛੋਟੀ ਧੀਏ। ਨਾਲੇ ਕੁੜੀਆਂ ਨੂੰ ਤਾਂ ਪਤਾ ਹੁੰਦਾ ਨੇ, ਇਹੀ ਕਰਨਾ ਹੁੰਦਾ ਵੀ ਕਿੱਥੇ ਕੀ ਹੋਇਆ। ਅਸੀਂ ਨਹੀਂ, ਮੈਂ ਦੋ ਧੀਆਂ ਦਾ ਪਿਓ, ਮੈਨੂੰ ਨਹੀਂ ਪਤਾ। ਮੇਰੇ ਤੇ ਮੁਕੱਦਮਾ ਨਹੀਂ ਕਰ ਸਕਦਾ, ਮੈਂ ਲੰਡੂ ਕਿਆ ਕਹੂੰਗਾ, ਕਰ ਲੈ ਮੁਕੱਦਮਾ, ਮੈਂ ਤਾਂ ਆਪ ਹੀ ਲੜ ਲੈਣਾ, ਮੈਂ ਮਾਹਰ ਹਾਂ ਨਾ, ਆਪ ਹੀ ਲੜ ਲੈਣਾ। ਉਹ ਕਹਿਣਗੇ ਇਹਨੂੰ ਛੇ ਮਹੀਨੇ ਕੈਦ ਹੀ ਨੇ, ਝੂਠਾ ਮੁਕੱਦਮਾ ਕਿਤੇ ਰਾਮੂਵਾਲੀਆ ਬਰੀ। ਇਹ ਕੌਣ ਹੁੰਦਾ? ਇਹ ਲੰਡੂ ਹੈ, ਉਹ ਛੱਡੀ ਵੀ ਹੈ। ਇੱਥੇ ਕੁੜੀ ਬਾੜੇ ਵਾਲੀ ਗਰੇਵਾਲਾਂ ਦੀ ਹੈ, ਉਹ ਵੀ ਚੱਲ ਰਿਹਾ ਪਰਸੋਂ ਤੋਂ ਇੱਥੇ ਆ ਕੇ ਧੂਮ ਧਾਮ ਨਾਲ। ਕਿਹੜਾ ਕੈਂਡੀਡੇਟ ਆਪਣਾ? ਚਲੋ ਕਈ ਵਾਰੀ ਆਨੰਦ ਕਾਰਜ ਮਗਰੋਂ ਵੀ ਹੋ ਜਾਂਦੇ ਆ, ਕੈਂਡੀਡੇਟ ਹੈ ਨਹੀਂਗਾ। ਮੈਂ ਬੇਨਤੀ ਕਰਦਾ, ਜਿੱਤ ਜੂਗਾ ਪ੍ਰਗਟ ਸਿੰਘ। ਹੈਂ, ਆ ਗਏ ਭਾਰਤ ਭੂਸ਼ਣ ਆ ਗਏ? ਅੱਛਾ ਆਓ ਜੀ, ਆਓ ਜੀ। ਆ ਮੁਸਲਮਾਨ ਵੀ ਆ ਗਏ, ਅੱਗੇ ਹੋ ਜਾ। ਮੈਂ ਮਲੇਰਕੋਟਲੇ ਤੋਂ ਪੰਜਾਹ ਮੁਸਲਮਾਨ ਵੀ ਸੱਦ ਲਏ ਆ। ਉਹ ਸਾਡੀਆਂ ਜੜ੍ਹਾਂ ਲੰਮੀਆਂ। ਇਹ ਜਿੰਨੇ ਮੁਸਲਮਾਨ ਆ, ਉਹ ਤਾਂ ਹੈਗਾ ਆਪਣਾ ਹੈਂ
ਹਾਂਜੀ, ਨਗਰ ਕੌਂਸਲ ਦਾ ਪ੍ਰਧਾਨ ਨਗਰ ਕੌਂਸਲ ਮੁਹੰਮਦ ਇਸਮਾਇਲ ਜੀ, ਮੁਹੰਮਦ ਇਸਮਾਇਲ ਜੀ।
ਜ਼ਾਕਿਰ ਹੁਸੈਨ, ਸਮਾਇਲ ਤੈਨੂੰ ਚੋਣ ਲੜਾਈ ਸੀ ਮੈਂ, ਉਹੀ ਆ ਜਾ। ਮੈਂ ਪੰਜਾਹ ਮੁਸਲਮਾਨ ਵੀ ਸੱਦ ਲਏ। ਉਹ ਅਸੀਂ ਬਾਹਲੀ ਤੋਪ ਹੈ ਯਾਰ, ਕਾਹਨੂੰ ਛੇੜਦੇ ਸਾਨੂੰ। ਉਹ ਵੀ ਸੱਦ ਲਏ ਆ। ਯੂਪੀ ਤੋਂ ਮੈਂ ਮਿਨਿਸਟਰ ਰਿਹਾ, ਉੱਥੋਂ ਯੂਪੀ ਵਾਲੇ ਇੱਥੇ ਕੰਮ ਕਰ ਰਹੇ, ਉਹ ਵੀ ਸੱਦ ਲਏ ਆ। ਇੱਥੇ ਮੈਂ ਪੜ੍ਹਿਆ ਡਾਕਟਰ ਭਾਰਦਵਾਜ ਕੋਲੋਂ, ਇੱਥੇ ਮੈਂ ਕਾਲਜ ਐਮ ਏ ਕੀਤੀ ਹੈ, ਪੁਰਾਣੇ ਕਾਸ ਕਲਾਸ ਫੈਲੋ, ਉਹ ਵੀ ਸੱਦ ਲਏ ਆ। ਬੰਦੇ ਲਾਤੇ ਆ, ਸੋਲਾਂ ਹਜ਼ਾਰ ਚੋਂ ਬਾਰਾਂ ਹਜ਼ਾਰ ਭੁਗਤੇ, ਗਿਆਰਾਂ ਭੁਗਤੇ। ਪ੍ਰਗਟ ਸਿਆਂ ਮੈਂ ਤਾਂ ਨਹੀਂ ਕਹਿੰਦਾ ਅੱਟ ਕੱਢ ਲਿਓ, ਸਾਡੇ ਵਾਲੀਆਂ ਵੀ ਟੁੱਟੀ ਫੁੱਟੀ ਜਦੋਂ ਰੋਪਣਾ ਪੈਂਦੀ ਹੈ ਵਿੱਚ ਸਾਡੇ ਵੀ ਰੁਪਈਏ ਗਿਣ ਲਿਓ। ਸੋ ਮੈਂ ਇਹ ਬੇਨਤੀ ਕਰਦਾ, ਇਹ ਜਿੱਤਣਾ ਚਾਹੀਦਾ। ਤੁਹਾਨੂੰ ਮੈਂ ਬੇਨਤੀ ਕਰਦਾ, ਜੇ ਕਲਮਾਂ ਹੱਥ 'ਚ ਆ ਜਾਣ, ਆ ਕੁਛ ਮੁੱਦੇ ਜੇ ਮੈਂ ਲਿਖੇ ਤੇ ਥੋੜ੍ਹੇ ਜਿਹੇ ਲੈ ਕੇ ਵੀ ਆਇਆ। ਉਹ ਤਾਂ ਤੁਸੀਂ ਤੁਸੀਂ ਤਾਂ ਤੁਰੀ ਜਾਂਦੀ ਚਿੜੀ ਦੀ ਤੋਰ ਫੜ ਲੈਂਦੇ ਆ ਤੇ ਇਹ ਸਾਰੇ ਕਰਦੇ ਹੋ, ਇਹਨੂੰ ਹਰਾਉਣਾ ਚਾਹੀਦਾ। ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਕੇ ਕਹਿਣਾ, ਮੇਰੀ ਮਾਂ ਦੀ ਮਿਰਤੂ ਹੋਈ ਹੈ, ਮੈਂ ਉਹਦੀ ਮਾਂ ਦੀ ਸਹੁੰ ਖਾ ਕੇ ਕਹਿਣਾ, ਮੈਂ ਇਸ ਪਾਪੀ ਕੇਜਰੀਵਾਲ ਨੂੰ ਇੱਕ ਜੁਡੀਸ਼ਰੀ ਇਨਕੁਆਇਰੀ ਦੀ ਮਦਦ ਮੰਗ ਕਰਦਾ। ਇੱਕ ਪ੍ਰਗਟ ਸਿੰਘ ਜਰਨੈਲ ਸਿੰਘ ਐਮ ਏ ਪੀ ਐਚ ਡੀ ਪੜ੍ਹਿਆ ਹੋਇਆ ਐਮ ਐਲ ਏ ਸੀ, ਇਹਦੇ ਕੋਲੇ ਦਿੱਲੀ ਤੋਂ। ਯਾਦ ਆ ਬਾਬਾ ਜੀ? ਐਮ ਏ ਪੜ੍ਹਿਆ ਬੰਦਾ ਸੀ, ਪਿੱਛੇ ਹੋ ਜਾਓ, ਐਮ ਏ ਪਾਸ। ਉਹ ਮੇਰੇ ਕੋਲੇ ਦੁੱਖ ਸੁੱਖ ਰੋਣ ਆਉਂਦਾ ਸੀ। ਦਿੱਲੀ ਗੁਰਦੁਆਰਾ ਸਿੰਘ ਸੀਸ ਗੰਜ ਰੋਜ਼ ਮੱਥਾ ਟੇਕਣ ਆਉਂਦਾ ਸੀ। ਉਹ ਪਿੱਟ ਕੇ ਮਰ ਗਿਆ ਵੀ ਮੈਂ ਸਭ ਤੋਂ ਵੱਧ ਵੋਟਾਂ ਨਾਲ ਜਿੱਤਿਆ। ਉਹ ਕੇਜਰੀਵਾਲਾ, ਤੇਰੇ ਕੀੜੇ ਪੈਣਗੇ, ਕਰ ਲਾ ਮੁਕੱਦਮਾ ਮੇਰੇ ਤੇ, ਤੇਰੇ ਕੀੜੇ ਪੈਣਗੇ। ਤਾਂ ਉਹ ਦਰਵੇਸ਼ ਨੂੰ ਸਿੱਖ ਕਰਕੇ ਤੇ ਪੰਜਾਬੀ ਕਰਕੇ ਮੰਤਰੀ ਨਹੀਂ ਬਣਾਇਆ। ਬੋਲੋ ਹੰਸੋ, ਹੰਸ ਹੈ ਤੁਸੀਂ। ਤੁਸੀਂ ਤਾਂ ਚੁੰਝ ਐ ਲਾ ਦਿਓ, ਪਾਣੀ ਇੱਧਰ ਦੁੱਧ ਇੱਧਰ ਹੋ ਜਾਂਦਾ, ਉਹ ਹੈ ਤੁਸੀਂ। ਕੀ ਇਹਨੇ ਦਸਾਂ ਸਾਲਾਂ 'ਚ ਇੱਕ ਵੀ ਪੰਜਾਬੀ ਆਪਦੀ ਕੈਬਨਿਟ 'ਚ ਮੰਤਰੀ ਬਣਾਇਆ? ਨਾਲੇ ਮੈਂ ਤਾਂ ਕਹਾਂ, ਮੈਂ ਕੇਂਦਰ ਦਾ ਮੰਤਰੀ ਸੀ, ਜਿਹੜੇ ਰਾਸ਼ਟਰਪਤੀ ਰਾਜ ਲਾਉਣ ਵਿੱਚ ਵੀ ਦਸਤਖਤ ਕਰਦੇ ਨੇ ਤਾਂ ਪੁੱਛਦਾ ਕੋਈ ਨਹੀਂ, ਜਿਹੜੇ ਦਿੱਲੀ ਹੁੰਦੇ ਆ। ਇਹਨੇ ਉੱਥੇ ਵੀ ਸਿੱਖ ਨਹੀਂ ਬਣਾਇਆ, ਪੰਜਾਬੀ ਨਹੀਂ ਬਣਾਇਆ। ਲਿਖਿਓ ਪੱਤਰਕਾਰੋ ਵੀਰੋ, ਸਰਦਾਰੋ, ਚੌਧਰੀਓ, ਸ਼੍ਰੀਮਾਨੋ ਧੀਓ, ਇਹਨੇ ਉੱਥੇ ਨਹੀਂ ਲਾਇਆ, ਉਹ ਮਰ ਗਿਆ। ਮੈਂ ਪੰਜ ਵਾਰੀ ਜਰਨੈਲ ਸਿੰਘ ਨੂੰ ਹਸਪਤਾਲ 'ਚ ਮਿਲਣ ਗਿਆ। ਉਹਨੇ ਪੰਜੇ ਵਾਰੀ ਮੈਨੂੰ ਕਿਹਾ, ਜੋ ਜਰਨੈਲ ਸਿੰਘ ਨੇ ਕਿਹਾ ਮੈਂ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦਾ ਮੈਂਬਰ, ਕਰ ਲਾ ਮੁਕੱਦਮਾ। ਜਰਨੈਲ ਸਿੰਘ ਨੇ ਕਿਹਾ ਮੇਰੀ ਮੌਤ ਕੇਜਰੀਵਾਲ ਨੇ ਕੀਤੀ ਹੈ। ਮੈਂ ਸਰਦਾਰ ਪ੍ਰਗਟ ਸਿੰਘ, ਸਾਰੇ ਤੁਸੀਂ ਬੈਠੇ ਹੈ, ਤੁਹਾਡੇ ਸਾਹਮਣੇ ਬੇਨਤੀ ਕਰਦਾ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਵੱਡੇ ਥਾਂ ਤੇ ਬੈਠੇ ਹੈ, ਜੁਡੀਸ਼ੀਅਲ ਕਮਿਸ਼ਨ ਬਣਾਓ ਔਰ ਜਰਨੈਲ ਸਿੰਘ ਐਮਐਲਏ ਦੀ ਮ੍ਰਿਤੂ ਦਾ ਫੁੱਲ ਜੁਡੀਸ਼ੀਅਲ ਇਨਕੁਆਇਰੀ ਕਰੋ, ਕੇਜਰੀਵਾਲ ਨੂੰ ਉਮਰ ਕੈਦ ਹੋਊਗੀ। ਐਡੇ ਐਡੇ ਪਾਪੀ ਆ ਕੇ ਪੰਜਾਬ ਨੂੰ ਲੁੱਟਣ, ਪੰਜਾਬੀਆਂ ਦੇ ਐਮਐਲਏ ਨੂੰ ਮਾਰਨ। ਸੋ ਮੈਂ ਬੇਨਤੀ ਕਰਦਾ ਕਿ ਬਹੁਤਾ ਤੁਹਾਡਾ ਮੈਂ ਟਾਈਮ ਨਹੀਂ ਲੈਂਦਾ, ਕਿ ਇੱਕ ਇੱਕ ਵੋਟ ਇਹਨਾਂ ਨੂੰ ਪੰਜੇ ਵਾਲਿਆਂ ਨੂੰ ਪਾਓ ਤੇ ਪਿੱਛੇ ਸੁੱਟੋ। ਮੈਂ ਸੁਪਰੀਮ ਕੋਰਟ ਦਾ ਵਕੀਲ ਹੋਣ ਕਰਕੇ ਜਿਹੜੇ ਵਕੀਲਾਂ ਵੱਲੋਂ ਇੱਕ ਸਰਦਾਰ ਖੜੇ ਹੈ, ਉਹਦਾ ਹੱਕ ਹੈ ਚੋਣ ਲੜਨਾ। ਬਰਾੜ ਸਾਹਿਬ ਹੈ ਸ਼ਾਇਦ, ਹਾਂ, ਘੁੰਮਣ ਸਾਹਿਬ। ਘੁੰਮਣ ਸਾਹਿਬ, ਮੈਂ ਮਿੰਨਤ ਕਰਦਾ ਵੀ ਉੱਠ ਕੇ ਹੱਥ ਸਿਰ ਝੁਕਾ ਕੇ, ਬਾਈ ਜੀ, ਕਈ ਵਾਰੀ ਜੇ ਵੋਟਾਂ ਬਾਹਲੀਆਂ ਘੱਟ ਜਾਣ ਤੇ ਜ਼ਮਾਨਤ ਦੇ ਨੇੜੇ ਤੇੜੇ ਗੱਲ ਆ ਜਾਂਦੀ ਹੈ, ਸਮਝ ਗਏ ਨਾ? ਆਨੰਦ ਕਾਰਜ ਤੇ ਵਿਆਹ ਹੋਵੇ ਨਾ ਹੋਵੇ, ਜੇ ਰਹਿ ਜਾਣ ਨਾ ਤਾਂ ਬਦਨਾਮੀ ਹੁੰਦੀ ਹੈ। ਬਾਈ ਜੀ, ਤੂੰ ਚੁੱਪ ਕਰਕੇ ਬਹਿ ਜਾ। ਸਰਦਾਰ ਸੁਖਬੀਰ ਸਿੰਘ, ਅੱਗੇ ਮੈਂ ਪਟਨਾ ਸਾਹਿਬ ਤੋਂ ਸਿੱਧਾ ਉੱਥੋਂ ਹੀ ਆ ਰਿਹਾ, ਪਟਨਾ ਸਾਹਿਬ ਤੋਂ। ਉੱਥੇ ਬਹੁਤ ਗੱਲਾਂ ਚੱਲੀਆਂ। ਸੁਖਬੀਰ ਸਿੰਘ, ਤੁਸੀਂ ਕਾਹਨੂੰ ਪਟਨਾ ਸਾਹਿਬ ਦੇ ਮੂਹਰੇ ਬੋਲਣਾ ਸੀ? ਉਹਦੇ ਮੂਹਰੇ ਤਾਂ ਰਣਜੀਤ ਸਿੰਘ ਨਹੀਂ ਬੋਲੇ। ਮੈਂ ਉੱਥੋਂ ਪੜ੍ਹ ਕੇ ਆਇਆ ਵੀਰੋ, ਰਣਜੀਤ ਸਿੰਘ ਲਾਹੌਰੋਂ ਹਾਥੀ ਘੋੜੇ ਲੈ ਕੇ ਮੱਥਾ ਟੇਕਣ ਗਿਆ ਔਰ ਹਿੰਦੂ, ਉਹ ਮੇਰੇ ਮਾਲਕਾ, ਜੇ ਦੋ ਸੌ ਬੰਦਾ ਮੱਥਾ ਟੇਕਦਾ, ਇੱਕ ਸੌ ਪਚਾਸੀ ਹਿੰਦੂ ਹੈ। ਐਡਾ ਸਾਂਝਾ ਗੁਰੂ ਹੈ ਤੇ ਤੂੰ ਰਣਜੀਤ ਸਿੰਘ ਉੱਥੇ ਜਾਵੇ ਤੇ ਸੁਖਬੀਰ, ਤੂੰ ਕਾਹਤੋਂ ਉਹਦੇ ਨਾਲ, ਤੂੰ ਕਾਹਤੋਂ ਐਵੇਂ ਟੁੱਟੀਆਂ ਜੇ ਦੋ ਤਿੰਨ ਸੌ ਬੱਸਾਂ ਲੈ ਕੇ ਉਹਦੇ ਨਾਲ ਟੱਕਰ ਲਾਈ ਜਾਣਾ? ਉਹਦੇ ਮੂਹਰੇ ਤਾਂ ਕੇਲੇ ਨਹੀਂ ਟਿਕੇ ਪ- ਪਟਨਾ ਸਾਹਿਬ ਦੇ। ਹਟ ਜਾ, ਵਕੀਲ ਸਾਹਿਬ ਨੂੰ ਬਾਲਾ। ਮੈਂ ਲੀਗਲ ਕਾਨੂੰਨ ਵੀ ਜਾਣਦਾ। ਬਦਨਾਮੀ ਵਾਲੇ ਕਾਨੂੰਨ ਵਿੱਚ ਜਿਹੜੀ ਬਦਨਾਮੀ ਦੀ ਸਜ਼ਾ ਨਹੀਂ ਹੁੰਦੀ, ਬਦਨਾਮੀ ਦਾ ਰਿਕਾਰਡ ਮਾੜਾ ਹੈ। ਜੇ ਵਕੀਲ ਸਾਹਿਬ ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਸੁਖਬੀਰ ਤਾਂ ਜਾ ਕੇ ਉੱਥੇ ਡੱਬ ਵਾਲੀ ਮੰਡੀ ਕੋਲੇ ਲੰਬੀ ਬਹਿ ਜੂ ਤੇ ਤੁਹਾਡੇ ਜੁੰਮੇ ਕਹਿਣਗੇ, ਆ ਗਿਆ ਜ਼ਮਾਨਤ ਜ਼ਬਤੀ ਆ, ਬਹਿ ਜਾਓ। ਬਾਕੀ ਠੀਕ ਹੈ ਜੀ, ਹੁਣ ਸਵਾਲ ਕਰ ਲਓ।
ਜਿਹੜੀ ਲਾਸਟ ਬੀਜੇਪੀ ਦੀ ਬੀਜੇਪੀ ਦੀ ਗੱਲਬਾਤ ਕਰੋਗੇ ਕੋਈ ਬੀਜੇਪੀ ਨੂੰ?
ਹਾਂ। ਨਹੀਂ, ਮੈਂ ਬੀਜੇਪੀ ਨੂੰ ਕਹਿੰਦਾ ਲੜਨਾ ਹੀ ਨਹੀਂ ਚਾਹੀਦਾ। ਉਹ ਕਾਹਤੋਂ ਲੜਦੇ ਆ? ਉਹਨਾਂ ਦਾ ਕੰਮ ਹੀ ਨਹੀਂ ਇੱਥੇ। ਇੱਥੇ ਤਾਂ ਝੋਟਿਆਂ ਦਾ ਭੀੜ ਹੈ ਤੇ ਤੁਸੀਂ ਕਾਹਰੋਂ ਉੱਥੋਂ ਬਾਹਰੋਂ ਆ ਕੇ ਇਹਦੇ ਵਿੱਚ ਹਿੱਸੇ ਪਾਉਂਦੇ ਜਾਣਦੇ ਹੋ, ਕੁਛ ਨਹੀਂ ਮਿਲਣਾ। ਗੱਲ ਸਿੱਧੀ ਹੈ, ਸੌ ਫੀਸਦੀ ਇਹਨਾਂ ਨੇ ਪੰਜੇ ਵਾਲੇ ਨੇ ਜਿੱਤਣਾ। ਆਸ਼ੂ ਸਾਹਿਬ ਬਹੁਤ ਸੰਘਰਸ਼ਮਈ ਹੈ। ਆ ਬੈਠੇ ਆ ਸਾਰੇ ਜਾਣੇ, ਚੰਨੀ ਸਾਹਿਬ ਆ ਨਹੀਂ ਸਕੇ। ਇਹ ਹੈ ਪ੍ਰਗਟ ਸੋਰੀ, ਇਹ ਇਕੱਲੇ ਹੀ ਇਹ ਸਾਬਤ ਕਰਦੇ ਆ ਕਿ ਜਿਹੜੇ ਓਲੰਪਿਕ 'ਚ ਜਿੱਤ ਸਕਦੇ ਆ ਕੇਜਰੀਵਾਲ, ਲੁਧਿਆਣੇ ਦੇ ਲੋਕ ਵੀ ਇਹਨਾਂ ਨੂੰ ਮੈਡਲ ਹੀ ਦੇਣਗੇ। ਇਹ ਓਲੰਪਿਕ ਮੈਡਲ ਦੇ ਸਕਦਾ ਹੈ, ਇਹਨਾਂ ਨੂੰ ਮੈਡਲ ਹੀ ਮਿਲਣੇ ਆ।